ਕੇ ਤੁਹਾਨੂੰ ਸੂਟ ਦਿਖਾ ਰਹੇ, ਹੈਂਡ ਵਰਕ ਦੇ ਸੂਟ ਹੈ ਇਹ, ਬਹੁਤ ਸੋਹਣੇ ਸੂਟ ਹੈ। ਇਹ ਲਾਈਟ ਪਿਸਤਾ ਹੈ ਸ਼ੇਡ, ਡਾਟਸ ਦੇ ਵਿੱਚ ਬਣਿਆ ਹੋਇਆ ਹੈ। ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਨਾਲ ਦੀ ਨਾਲ ਬੁਕਿੰਗ ਕਰੀ ਜਾਇਓ ਇਹਨਾਂ ਦੀ। ਬਹੁਤ ਸੋਹਣਾ ਕੰਮ ਕੀਤਾ ਇਹਦੇ ਤੇ ਹੈਂਡ ਵਰਕ ਦਾ, ਸਾਰਾ ਡਾਟਸ ਵਾਲਾ ਪ੍ਰਿੰਟ ਹੈ। ਇਹ ਪਿਓਰ ਔਰਗੈਂਜ਼ਾ ਦੇ ਵਿੱਚ ਬਣਿਆ ਹੋਇਆ ਹੈ। ਇਹ ਇਹਦੇ ਬਾਜੂ ਤੇ ਕੰਮ ਹੈ, ਇਹ ਦੂਸਰੀ ਬਾਜੂ ਦਾ ਕੰਮ ਹੈ ਜੀ। ਇਹਦੇ ਨਾਲ ਲਾਈਟ ਕਰੇਪ ਦੀ ਬਾਟਮ ਹੈ ਜੀ ਪਿਸਤਾ ਸ਼ੇਡ 'ਚ। ਇਹ ਹਲਕਾ ਜਿਹਾ ਇਹਦੇ ਬਾਟਮ ਤੇ ਵੀ ਕੰਮ ਕੀਤਾ ਹੈ। ਬਿਲਕੁਲ ਸੋਬਰ ਜਿਹਾ ਪੀਸ ਬਣਿਆ ਹੈ। ਤੁਸੀਂ ਕਿੱਦਾਂ, ਮਤਲਬ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਲਓ, ਉਸੇ ਤਰ੍ਹਾਂ ਹੀ ਸੋਹਣਾ ਬਣੂਗਾ ਪੀਸ। ਸਿੰਪਲ ਸੂਟ ਹੈ, ਬਹੁਤ ਜ਼ਿਆਦਾ ਬਰੀਕੀ ਕੰਮ ਕੀਤਾ ਹੋਇਆ ਹੈ। ਹਾਂਜੀ, ਇਹਦੇ 'ਚ ਵੀ ਤੁਸੀਂ ਕਿਸੇ ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ, ਸੇਮ ਇਹ ਵੀ ਲੈ ਸਕਦੇ ਹੋ। ਹਾਂਜੀ, ਇੱਕ ਇਹ ਸੂਟ ਹੈ ਰੈਡੀ ਹੋਇਆ, ਇਹ ਵੀ ਬਹੁਤ ਸੋਹਣਾ ਹੈਂਡ ਵਰਕ ਦੇ ਵਿੱਚ। ਹਾਂਜੀ, ਇਹ ਲਾਈਟ ਗ੍ਰੇ ਜਿਹੇ ਕਲਰ ਦਾ ਸੂਟ ਹੈ ਇਹ। ਇਹਦੇ ਬਾਜੂ ਤੇ ਕੰਮ ਹੈ। ਹਾਂਜੀ, ਇਹਦੇ ਬਾਜੂ ਤੇ ਕੰਮ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ। ਇਹ ਸਾਰਾ ਥ੍ਰੈਡ ਨਾਲ ਕੀਤਾ ਹੈ, ਹੈਂਡ ਵਰਕ ਦਾ ਕੰਮ ਹੈ। ਇਹ ਸਾਰਾ ਸਿੱਪੀ ਦਾ, ਕਟਦਾਣੇ ਦਾ ਕੰਮ ਹੈ। ਬਾਜੂ ਹੈ ਦੋਨੋਂ। ਇਹ ਇਹਦੀ ਦੂਸਰੀ ਬਾਜੂ ਹੈ ਜੀ। ਤੇ ਆ ਇਹਦੇ ਗਲੇ ਦੇ ਉੱਪਰ ਕੰਮ ਹੈ, ਗਲਾ ਬਣਿਆ ਹੋਇਆ ਇਹਦਾ ਬਹੁਤ ਸੋਹਣਾ। ਹਾਂਜੀ, ਆਹ ਵਾਲੇ ਇਹਦੇ ਘੇਰੇ ਦਾ ਕੰਮ ਹੈ ਇਹ ਵਾਲਾ, ਤੇ ਇਹ ਇਹਦਾ ਗਲਾ ਬਣਿਆ ਹੋਇਆ ਹੈ, ਨੈਕ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹ ਤੁਹਾਡੇ ਬਾਜੂ ਬਣੇ ਹੋਏ ਨਾਲ ਇਹਦੇ। ਦੇਖੋ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ 'ਚ ਵੀ ਲੈ ਸਕਦੇ ਹੋ। ਇਹ ਅਸੀਂ ਇਹਦੇ ਨਾਲ ਬਾਟਮ ਰੈਡੀ ਕੀਤੀ ਹੈ, ਸਟ੍ਰੇਟ ਬਾਟਮ ਬਣੂਗੀ ਜੀ ਇਹਦੀ। ਇਹ ਦੇਖੋ ਕਿੰਨਾ ਸੋਹਣਾ ਇਹਦੇ ਨਾਲ ਕਲਰ ਕੰਬੀਨੇਸ਼ਨ ਉੱਠ ਕੇ ਆ ਰਿਹਾ। ਗ੍ਰੇ, ਲਾਈਟ ਗ੍ਰੇ ਜਿਹਾ ਕਲਰ ਹੈ ਇਹ ਤੇ ਨਾਲ ਔਰੇਂਜ ਕਲਰ ਦੀ ਬਾਟਮ ਹੈ। ਔਰੇਂਜ ਇਹਦਾ ਦੁਪੱਟਾ ਹੋਊਗਾ ਤੇ ਮਲਟੀ ਕਲਰ ਦੀ ਇਹਦੇ ਤੇ ਲੈਸ ਲੱਗੀ ਹੋਊਗੀ ਜੀ। ਇਹ ਵੀ ਬਹੁਤ ਸੋਹਣਾ ਪੀਸ ਹੈ। ਇੱਕ ਇਹ ਵੀ ਬਹੁਤ ਸੋਹਣਾ ਪੀਸ ਹੈ, ਪਿਓਰ ਕ੍ਰੈਸ਼ ਦੇ ਵਿੱਚ ਬਣਿਆ ਹੋਇਆ ਹੈ। ਹਾਂਜੀ, ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਸੂਟ। ਇਹ ਵਾਲਾ ਵੀ ਪੂਰਾ ਹੈਂਡ ਵਰਕ ਦਾ ਸੂਟ ਹੈ, ਪੈਚ ਵਰਕ ਦਾ ਕੰਮ ਕੀਤਾ ਹੈ ਇਹਦੇ ਤੇ ਇਹ ਵਾਲਾ, ਤੇ ਇਹਦੇ ਤੇ ਗਲੇ ਤੇ ਕੰਮ ਇਹ ਵਾਲਾ, ਤੇ ਇਹ ਸੈਂਟਰ ਪੈਨਲ ਦੇ ਵਿੱਚ ਬਣਿਆ ਹੋਇਆ ਵੀ ਪੀਸ ਬਹੁਤ ਸੋਹਣਾ ਬਣਿਆ ਹੋਇਆ ਵੀ ਪੀਸ। ਇਹਦੇ ਘੇਰੇ ਦੇ ਉੱਪਰ ਇਦਾਂ ਦੋ ਫਲਾਵਰ ਬਣੇ ਹੋਏ ਆ, ਸ਼ੇਰਵਾਨੀ ਸਟਾਈਲ ਦੇ ਵਿੱਚ ਬਣਿਆ ਹੋਇਆ ਹੈ। ਇਹ ਇਹਦੇ ਬਾਜੂ ਤੇ ਕੰਮ ਹੈ ਜੀ, ਵਨ ਬਾਜੂ ਹੈ, ਦੂਸਰੀ ਬਾਜੂ ਤੇ ਇਹ ਕੰਮ ਹੈ। ਇਹਦੇ ਵੀ ਬਾਟਮ ਤੇ ਕੰਮ ਹੈ ਹਲਕਾ ਜਿਹਾ। ਹਾਂਜੀ, ਇਹ ਵੀ ਇਹਦੀ ਬਾਟਮ ਤੇ ਕੰਮ ਹੈ ਜੀ ਬਹੁਤ ਸੋਹਣਾ, ਇਸ ਤਰ੍ਹਾਂ ਕਰਕੇ। ਇਹਦੇ ਨਾਲ ਪਲੇਨ ਦੁਪੱਟਾ ਜੀ, ਸੇਮ ਬਾਟਮ ਨਾਲ ਦਾ ਫੈਬਰਿਕ ਹੈ ਇਹਦਾ ਦੁਪੱਟੇ ਦਾ।
ਹਾਂਜੀ, ਇੱਕ ਇਹ ਰੈਸਟ ਕਲਰ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਵੀ ਬਹੁਤ ਮਿੱਠਾ ਜਿਹਾ ਔਰੇਂਜ ਸ਼ੇਡ ਹੈ, ਇਹ ਵੀ ਬੜਾ ਸੋਹਣਾ ਲੱਗ ਰਿਹਾ ਜੀ। ਇਹ ਇਹਦੇ ਗਲੇ ਦਾ ਕੰਮ ਹੈ ਜੀ, ਕ੍ਰੈਸ਼ ਟਿਸ਼ੂ ਦੇ ਉੱਪਰ ਬਣਿਆ ਹੋਇਆ, ਪਿਓਰ ਦੇ ਉੱਪਰ ਬੜਾ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇਹ ਇਹਦੇ ਕਾਰਨਰ ਤੇ ਕੰਮ ਹੈ ਜੀ। ਇਹਦਾ ਘੇਰੇ ਦੇ ਚੌਕਾਂ ਤੇ ਕੰਮ ਆਊਗਾ। ਇਹਦੀ ਬਾਟਮ ਤੇ ਕੰਮ ਹੈ ਜੀ, ਬਹੁਤ ਸੋਹਣਾ ਹੈਂਡ ਵਰਕ ਦਾ। ਇਹਦੇ ਨਾਲ ਦੁਪੱਟਾ ਹੈ। ਹਾਂਜੀ, ਇੱਕ ਇਹ ਔਰਗੈਂਜਾ ਦਾ ਹੀ ਸੂਟ ਹੋਰ ਹੈ ਇੱਕ, ਪਿਓਰ ਔਰਗੈਂਜਾ ਦੇ ਵਿੱਚ ਹੈ। ਇਹ ਸਾਰਾ ਹੈਂਡ ਵਰਕ ਦਾ ਕੰਮ ਹੈ, ਇਹਦੇ ਓਨਲੀ ਸਿਰਫ ਬਾਜੂ ਤੇ ਕੰਮ ਕੀਤਾ ਹੋਇਆ, ਮੋਤੀ ਦਾ, ਦਬਕੇ ਦਾ, ਕਟਦਾਣੇ ਦਾ ਜੀ। ਜ਼ਿਆਦਾ ਕੰਮ ਇਹਦੇ ਹੈਵੀ ਦੀ ਬਾਟਮ ਦੇ ਉੱਪਰ ਹੈ। ਬਹੁਤ ਸੋਹਣਾ ਕਲਰ ਹੈ ਇਹ। ਹਾਂਜੀ, ਇਸ ਤਰ੍ਹਾਂ ਕਰਕੇ ਇਹਦੇ ਪਹੁੰਚੇ ਦੇ ਕੰਮ ਹੈ, ਪੂਰਾ ਹੈਵੀ ਕੰਮ ਦੀ ਫਿਨਿਸ਼ਿੰਗ ਦੇਖੋ, ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਮੋਤੀ, ਕਟਦਾਣਾ। ਤੇ ਇਹ ਵੀ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਇੱਕ ਸੇਮ ਕਲਰ ਇੱਕ ਹੋਰ ਹੈ ਜੀ, ਸੇਮ ਸੂਟ। ਤੁਸੀਂ ਜੇ ਇੱਕੋ ਜਿਹੇ ਬਣਵਾਉਣੇ ਤਾਂ ਇੱਕੋ ਜਿਹੇ ਬਣਵਾ ਸਕਦੇ ਹੋ। ਤੇ ਇੱਕ ਇਹਦੇ 'ਚ ਪਰਪਲ ਕਲਰ ਹੈ ਜੀ, ਸਾਡੇ ਕੋਲ ਇੱਕ ਹੋਰ ਹੈਂਡ ਵਰਕ ਦਾ ਸੂਟ ਰੈਡੀ ਹੋਇਆ। ਇਹ ਸਾਰਾ ਇਹਦੇ ਪੈਨਲ ਦੇ ਵਿੱਚ ਬਣਿਆ ਹੋਇਆ ਪੀਸ ਹੈ। ਇਹ ਇਹਦੇ ਨਾਲ ਦੁਪੱਟਾ ਮਲਟੀ ਕਲਰ ਦਾ, ਇਸ ਤਰ੍ਹਾਂ ਕਰਕੇ। ਇਹ ਉਹੀ ਕਲਰ ਇਹਦੇ ਵਿੱਚ ਲੱਗੇ ਹੋਏ ਜਿਹੜੇ ਦੁਪੱਟੇ ਦੇ ਵਿੱਚ ਹੈ। ਇਹ ਇਹਦੇ ਬਾਜੂ ਤੇ ਕੰਮ ਹੈ ਜੀ, ਬਹੁਤ ਸੋਹਣਾ ਕਟਵਰਕ ਕੀਤਾ ਹੋਇਆ ਬਾਜੂ ਦੇ ਉੱਪਰ ਇਸ ਤਰ੍ਹਾਂ ਕਰਕੇ। ਇਹਨੂੰ ਬੈਲ ਸ਼ੇਪ ਦੇ ਵਿੱਚ ਤੁਸੀਂ ਰੈਡੀ ਕਰਵਾ ਲਓ, ਬਹੁਤ ਸੋਹਣਾ ਬਣੂਗਾ ਜੀ। ਹਾਂਜੀ, ਇੱਕ ਇਹ ਵੀ ਹੈਂਡ ਵਰਕ ਦਾ ਹੀ ਸੂਟ ਹੈ ਜੀ। ਇਹ ਵਾਲਾ ਵੀ ਸਾਰਾ ਹੈਂਡ ਦਾ ਕੰਮ ਇਹਦੇ ਤੇ। ਬਹੁਤ ਸੋਹਣਾ ਲਾਈਟ ਪਰਪਲ ਜਿਹਾ ਸ਼ੇਡ ਹੈ ਇਹ। ਪੂਰਾ ਘੇਰੇ ਤੇ ਕੰਮ ਹੈ, ਵਿੱਚ ਸਾਰੇ ਬੂਟੀ ਆ। ਇਹਦੇ ਬਾਜੂ ਦਾ ਕੰਮ ਹੈ ਜੀ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਐਨੀ ਕਲਰ ਤੇ ਰੈਡੀ ਹੋ ਜਾਊਗਾ ਜੀ, ਜਿਵੇਂ ਤੁਹਾਡੀ ਚੁਆਇਸ ਹੋਊਗੀ। ਹਾਂਜੀ, ਇੱਕ ਇਹ ਵੀ ਟਿਸ਼ੂ ਦੇ ਉੱਪਰ ਹੀ ਹੈ ਪੀਸ, ਇਹ ਵੀ ਬਹੁਤ ਸੋਹਣਾ ਹੈ। ਵੀ ਨੈਕ ਦੇ ਵਿੱਚ ਬਣਿਆ ਹੋਇਆ ਸਾਰਾ ਹੀ। ਇਹਦਾ ਸਾਰਾ ਹੈਂਡ ਵਰਕ ਦਾ ਕੰਮ ਹੈ ਇਹਦੇ ਤੇ, ਵਿੱਚ ਸਾਰੇ ਇਦਾਂ ਬੂਟੀਆਂ ਇਹਦੇ 'ਚ। ਇਹਦੇ ਬਾਜੂ ਬਣੇ ਹੋਏ ਪੂਰੇ ਫੁੱਲ ਹੈਵੀ ਇਹ ਵਾਲੇ। ਇਹ ਵੀ ਬੈਲ ਸ਼ੇਪ ਪਾਕਿਸਤਾਨੀ ਬਾਜੂ ਬਹੁਤ ਸੋਹਣੀ ਬਣੂਗੀ ਜੀ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਪਸੰਦ ਹੈ। ਹਾਂਜੀ, ਜੋ ਜੋ ਇਹਨਾਂ 'ਚ ਤੁਹਾਨੂੰ ਆਰਟੀਕਲ ਪਸੰਦ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਦੱਸ ਸਕਦੇ ਹੋ। ਤੇ thank you ਬਹੁਤ ਬਹੁਤ ਜੀ ਤੁਹਾਡਾ। ਤੇ ਅੱਜ ਵਾਲਾ ਲਾਈਵ ਸੈਸ਼ਨ ਸੀਗਾ, ਉਮੀਦ ਹੈ ਕਿ ਤੁਹਾਨੂੰ ਸਾਰਾ ਪਸੰਦ ਆਇਆ ਹੋਊਗਾ। ਤੇ ਸਤਿ ਸ਼੍ਰੀ ਅਕਾਲ ਜੀ।
ਇਹ ਹੁਣ ਕੀ ਬਣਦਾ।